ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਨੂੰ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗਾ ਨਾ ਜੀ, 5 ਸਟਾਰ ਤੋਂ ਵੀ ਵੱਧ ਰੈਂਕ ਤੁਸੀਂ ਨੇ ਦੇ ਦੇਣੇ ਨੇ। ਇੰਨੀਆਂ ਸੁਵਿਧਾ, ਇੰਨੀ ਕਿਰਪਾ, ਵੱਡੇ ਵੱਡੇ ਹੋਟਲ ਵੀ ਨੇ, ਉਹ ਵੀ ਮਾਤ ਖਾ ਜਾਣਗੇ ਇਸ ਗੁਰਦੁਆਰਾ ਸਾਹਿਬ ਦੇ ਅੱਗੇ। ਕਾਰਨ ਕੀ ਹੈ? ਮੈਂ ਖੜਾ ਜੀ ਇਸ ਟਾਈਮ ਮਹਾਰਾਸ਼ਟਰਾ ਦੇ ਵਿੱਚ, ਸ਼ੋਲਾਪੁਰ ਤੋਂ ਅੱਗੇ ਆਉਂਦਾ ਜੀ ਕੋਲਾਪੁਰ, ਪੂਨੇ, ਸ਼ੋਲਾਪੁਰ, ਕੋਲਾਪੁਰ, ਬੈਲਗਮ ਤੇ ਗੋਆ। ਤੇ ਕੋਲਾਪੁਰ ਦੇ ਵਿੱਚ ਇੱਕੋ ਸਿੰਧੀ ਵੀਰ ਨੇ 3 ਕਰੋੜ ਤੋਂ ਵੀ ਵੱਧ ਮਾਇਆ ਲਾ ਕੇ ਇੱਕ ਗੁਰਦੁਆਰਾ ਸਾਹਿਬ ਬਣਾਇਆ। ਤੇ ਉਸ ਗੁਰਦੁਆਰਾ ਸਾਹਿਬ ਨੂੰ ਜਦੋਂ ਆਪ ਜੀ ਦਰਸ਼ਨ ਕਰੋਗੇ ਤਾਂ ਇੱਕ ਓੰਕਾਰ ਪਿਆਰ ਸੇ ਬੋਲੀਏ ਧੰਨ ਗੁਰੂ ਨਾਨਕ। ਇਹ ਜਿਹੜਾ ਬੋਰਡ ਲੱਗਿਆ ਹੋਇਆ ਕਿ ਜਿਹੜਾ ਵੀ ਆਵੇ ਨਾ ਜੀ ਇੱਥੇ, ਉਹ ਪਹਿਲਾਂ ਪਿਆਰ ਨਾਲ ਬੋਲੇ, ਬੋਲੋ ਧੰਨ ਗੁਰੂ ਨਾਨਕ। ਅੰਦਰ ਹਲੇ ਕੰਮ ਚੱਲਦਾ ਪਿਆ, ਲੇਕਿਨ ਉਸ ਤੋਂ ਪਹਿਲਾਂ 5 ਸਟਾਰ ਵਾਲੀਆਂ ਸੁਵਿਧਾ ਕਿਉਂ ਨੇ? ਕੋਈ ਗ੍ਰੰਥੀ ਨਹੀਂ ਹੈ, ਕੋਈ ਰਾਗੀ ਨਹੀਂ ਹੈ, ਕੋਈ ਪਾਠੀ ਨਹੀਂ ਹੈ, ਔਰ ਇੱਥੇ ਬੱਚੇ ਤਿਆਰ ਹੋ ਰਹੇ ਨੇ ਸਾਡੇ। ਤੁਸੀਂ ਕੰਪੈਰੀਜ਼ਨ ਕਰਕੇ ਦੇਖਿਓ ਕਿੰਨੀਆਂ ਗੁਰਦੁਆਰੇ ਦੀਆਂ ਕਮੇਟੀਆਂ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਵੀ ਕਿੰਨੇ ਗੁਰਦੁਆਰਿਆਂ 'ਚ ਪ੍ਰਧਾਨ ਬੈਠੇ ਨੇ, ਕੀ ਕਮੇਟੀਆਂ ਆਹ ਕੰਮ ਕਰ ਪਾਈਆਂ ਨੇ ਜੋ ਇਸ ਗੁਰਦੁਆਰਾ ਸਾਹਿਬ ਦੇ ਇੱਕ ਸਿੰਧੀ ਨੇ ਕਰ ਦਿੱਤਾ। ਕੀ ਐਦਾਂ ਕਰ ਸਕਦੇ ਹੋ? ਗੁਰਦੁਆਰੇ ਦੀ ਸਹੂਲਤਾਂ, ਪਰ ਕੱਲੀਆਂ ਸਹੂਲਤਾਂ ਨਹੀਂ ਹੈ ਜੀ। ਉਸ ਤੋਂ ਪਹਿਲਾਂ ਜੋ ਆਪ ਜੀ ਨੂੰ ਵਿਖਾਣ ਜਾ ਰਹੇ ਹਾਂ ਕਿ ਇਹ ਪੰਜਾਬ ਦੇ ਗੁਰਦੁਆਰਿਆਂ 'ਚ, ਹੋਰ ਗੁਰਦੁਆਰਿਆਂ 'ਚ ਅੱਜ ਸੰਡੇ ਹੈ, ਉਹ ਹੋ ਰਿਹਾ ਕੰਮ। ਪਹਿਲਾਂ ਮੈਂ ਤੁਹਾਨੂੰ ਆਪ ਜੀ ਨੂੰ ਇੱਕ ਬੇਸਮੈਂਟ ਵਿੱਚ ਲੈ ਕੇ ਚੱਲਦਾ, ਜਿੱਥੇ ਕੁਝ ਅਜਿਹਾ ਹੋ ਰਿਹਾ ਕਿ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ। ਅਸੀਂ ਚੱਲੇ ਹਾਂ ਜੀ ਪਹਿਲਾਂ ਬੇਸਮੈਂਟ ਦੇ ਵਿੱਚ, ਔਰ ਵੀਡੀਓ ਦੱਬ ਕੇ ਤੁਹਾਨੂੰ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਵਾਸਤਾ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। ਆਹ ਦੇਖੋ ਜੀ, ਅੰਦਰ ਐਦਾਂ ਤਿਆਰ ਹੁੰਦਾ ਜੀ ਸਿੱਖੀ।
ਕਿਰਪਾ ਕਰਕੇ
ਮਨ ਟਿਕਾਓ।
ਮਨ ਟਿਕਾਓ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਕਿਰਪਾ ਕਰਕੇ।
ਕਿਰਪਾ ਕਰਕੇ।
ਆਪਣੇ ਜੈਸਾ ਸੁਭਾਅ ਬਣਾਓ।
ਆਪਣੇ ਜੈਸਾ ਸੁਭਾਅ ਬਣਾਓ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ।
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 ਹਾਂਜੀ, ਹੋ ਰਹੇ ਨੇ ਤਿਆਰ ਨਾ ਜੀ ਬੱਚੇ। ਇਹੀ ਬੱਚੇ, ਲੋੜ ਨਹੀਂ ਪੈਣੀ ਗ੍ਰੰਥੀ ਸਿੰਘ ਦੀ, ਲੋੜ ਨਹੀਂ ਪੈਣੀ ਪ੍ਰਚਾਰਕ ਦੀ, ਲੋੜ ਨਹੀਂ ਪੈਣੀ ਰਾਗੀ ਸਿੰਘ ਦੀ, ਕਿਉਂਕਿ ਇਹ ਬੱਚੇ ਤਿਆਰ ਹੋ ਜਾਣੇ ਨੇ। ਦਾਸ ਇਸ ਜਗ੍ਹਾ ਤੇ ਪਹੁੰਚਿਆ ਹੋਇਆ ਜੀ। ਤੁਸੀਂ ਪੋਸਟਰ ਦੇਖ ਰਹੇ ਹੋ, ਬਾਈ ਭਗਵਾਨ ਸਿੰਘ ਜੀ ਖੋਜੀ ਪਟਿਆਲੇ ਵਾਲੇ। 2 ਤਰੀਕ ਤੋਂ ਲੈ ਕੇ 7/1/2024 ਤੱਕ ਦਾਸ ਇਸੇ ਜਗ੍ਹਾ ਤੇ ਹੈ। ਤੇ ਇਹ ਬੱਚੀ ਸਵੇਰੇ ਰੋਜ਼ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਦੀ ਹੈ, ਬਾਣੀ ਪੜ੍ਹਦੀ ਹੈ। ਕੱਲੀ ਇਹ ਨਹੀਂ, ਬੜੇ ਬੱਚੇ ਨੇ। ਤੇ ਹੁਣ ਤੁਹਾਨੂੰ ਵਿਖਾਉਂਦੇ ਹਾਂ ਜੀ 5 ਸਟਾਰ ਸੁਵਿਧਾ ਵਾਲਾ ਗੁਰਦੁਆਰਾ ਸਾਹਿਬ। ਅੰਦਰ ਆਓਗੇ ਤੁਸੀਂ, ਸਭ ਤੋਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਨੂੰ ਅੰਮ੍ਰਿਤ ਵੇਲੇ, ਇਹਦੀ ਪੂਰੀ ਵੀਡੀਓ ਅਸੀਂ ਬਣਾ ਕੇ ਕੱਲ੍ਹ ਜਾਂ ਪਰਸੋਂ ਪਾ ਦੇਵਾਂਗੇ ਜੀ। ਅੰਮ੍ਰਿਤ ਵੇਲੇ 2:30 ਵਜੇ ਤੋਂ ਲੈ ਕੇ 10:30 ਵਜੇ ਤੱਕ। ਤੇ ਉਦੋਂ ਹੁੰਦਾ ਕੀ ਹੈ? 2:30 ਤੋਂ 3 ਅੰਮ੍ਰਿਤ ਵੇਲਾ ਵਾਹਿਗੁਰੂ ਸਿਮਰਨ, 3:15 ਤੋਂ 3:30 ਜਪਜੀ ਸਾਹਿਬ, 3:30 ਤੋਂ 4:30 ਸੁਖਮਨੀ ਸਾਹਿਬ, 4:30 ਤੋਂ 5:15 ਤੱਕ ਸ਼ਬਦ ਹਜ਼ਾਰੇ, ਚੌਪਈ ਸਾਹਿਬ, ਆਨੰਦ ਸਾਹਿਬ, ਰਹਿਰਾਸ ਸਾਹਿਬ ਸ਼ਾਮ ਦਾ ਜਿਹੜਾ ਹੈਗਾ। ਤੇ ਮੈਂ ਗਲਤ ਬੋਲ ਗਿਆ, ਸ਼ਬਦ ਹਜ਼ਾਰੇ, ਚੌਪਈ ਸਾਹਿਬ, ਆਨੰਦ ਸਾਹਿਬ, ਅਰਦਾਸ, 5:15 ਤੋਂ 6:45 ਲਾਈਵ ਗੁਰਬਾਣੀ ਕੀਰਤਨ, ਤੇ 3 ਵਜੇ ਪ੍ਰਕਾਸ਼ ਹੋ ਜਾਂਦਾ ਅੰਮ੍ਰਿਤ ਵੇਲੇ, 8 ਵਜੇ ਸੁਖਾਸਨ ਹੋ ਜਾਂਦਾ ਹੈ। ਤੇ ਦੇਖੋ, ਗੁਰਦੁਆਰਿਆਂ ਦੇ ਵਿੱਚ ਤਨਖਾਹਾਂ ਤੇ ਰੱਖੇ ਹੋਏ ਭਾਈ ਇੱਕ ਬਾਣੀ ਪੜ੍ਹ ਕੇ ਉੱਠ ਜਾਂਦੇ ਨੇ ਕਈ ਤਾਂ, ਕਈ ਕਿਰਪਾ ਵਾਲੇ ਜਿਹੜੇ ਪੰਜ ਬਾਣੀਆਂ ਦਾ ਪਾਠ ਕਰਦੇ ਨੇ। ਇੱਥੇ ਕਿੰਨੀਆਂ ਬਾਣੀਆਂ ਦਾ ਪਾਠ ਹੁੰਦਾ ਹੈ, ਅੰਦਾਜ਼ਾ ਲਗਾਓ ਤੁਸੀਂ। ਕੋਈ ਗ੍ਰੰਥੀ ਨਹੀਂ, ਕੋਈ ਰਾਗੀ ਨਹੀਂ, ਕੋਈ ਪਾਠੀ ਨਹੀਂ ਇੱਥੇ, ਬੱਚੇ ਤਿਆਰ ਹੋ ਰਹੇ ਨੇ। ਇਹ ਜੋੜੇ ਖਾਨਾ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਆਉਣ ਦੇ ਲਈ ਕੀ ਕਰਨਾ ਪਏਗਾ ਤੁਹਾਨੂੰ? ਸਹੀ ਵੇ ਕੀ ਹੈ? ਐਦਾਂ ਨੰਗੇ ਸਿਰ ਆਉਣਾ, ਜੂੜੇ ਰੱਖ ਕੇ ਆਉਣਾ, ਇਸ ਤਰੀਕੇ ਦੇ ਨਾਲ ਰੁਮਾਲ ਬੰਨ੍ਹ ਕੇ ਆਉਣਾ, ਨਹੀਂ, ਨਹੀਂ, ਨਹੀਂ। ਤੇ ਸਿਰ ਕਵਰ ਹੋਣਾ ਚਾਹੀਦੀ ਹੈ, ਟੋਪੀਆਂ ਨਹੀਂ ਹੋਣੀ ਚਾਹੀਦੀਆਂ, ਦਸਤਾਰ ਹੋਣੀ ਚਾਹੀਦੀ ਹੈ। ਬੱਚਿਆਂ ਦੇ ਐਦਾਂ ਹਾਫ ਕੱਪੜੇ ਨਹੀਂ ਹੋਣੇ ਚਾਹੀਦੇ, ਪਿੱਛੋਂ ਬਦਨ ਨੰਗਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਐਂਟਰੀ ਨਹੀਂ ਹੈ ਗੁਰਦੁਆਰੇ ਦੇ ਵਿੱਚ, ਐਂਟਰੀ ਨਹੀਂ ਹੈ ਗੁਰਦੁਆਰੇ ਦੇ ਵਿੱਚ। ਜੇ ਤੁਸੀਂ ਐਦਾਂ ਦੇ ਕੱਪੜੇ ਪਾ ਕੇ ਆਓਗੇ, ਤੁਹਾਨੂੰ ਬਾਹਰ ਮੋੜ ਦਿੱਤਾ ਜਾਏਗਾ। ਉਸ ਤੋਂ ਬਾਅਦ ਚੱਲਦੇ ਹਾਂ ਜੀ, ਕੱਲੀ ਕੱਲੀ ਸੁਵਿਧਾ ਤੁਹਾਨੂੰ ਦਿਖਾਉਣੀ ਹੈ ਜੀ। ਇਸ ਜਗ੍ਹਾ ਦੇ ਉੱਤੇ ਹੱਥ ਸੁੱਚੇ ਕਰਨ ਵਾਸਤੇ ਇਹ ਬਣਾਏ ਹੋਏ ਨੇ, ਬਹੁਤ ਵਧੀਆ। ਤੇ ਇਹਦੇ ਵਿੱਚ ਤੁਸੀਂ ਦੇਖੋਗੇ ਕਿ ਬਹੁਤ ਸੋਹਣੀਆਂ ਲਾਈਟਾਂ ਲੱਗੀਆਂ ਹੋਈਆਂ ਨੇ। ਆਹ ਸੁਵਿਧਾਵਾਂ ਦੇਖੋ ਤੁਸੀਂ, ਸੰਗਤ ਲਈ। ਇੱਥੇ ਆ ਕੇ ਸੰਗਤ ਹੱਥ ਸੁੱਚੇ ਕਰਦੀ ਹੈ। ਤੇ ਚੱਲਦੇ ਹਾਂ ਜੀ ਉੱਪਰ। ਇੱਕੋ ਸਿੰਧੀ ਪਰਿਵਾਰ ਨੇ, ਇਹਨਾਂ ਨੇ ਜਦੋਂ ਗੁਰੂ ਘਰ ਬਣਾਇਆ, ਆਪਣੇ ਖਰਚੇ ਤੇ ਆਪ ਤਿਆਰ ਕੀਤਾ। ਹਲੇ ਆਪਣਾ ਘਰ ਨਹੀਂ ਬਣਾਇਆ। ਦੋ ਭਰਾ ਨੇ, ਇੱਕ ਭਰਾ ਨੂੰ ਥੱਲੇ ਘਰ ਬਣਾ ਕੇ ਦੇ ਰਹੇ ਨੇ। ਇਹ ਥੱਲੇ ਇੱਕ ਭਰਾ ਦਾ ਪੂਰਾ ਘਰ ਤਿਆਰ ਹੋ ਰਿਹਾ ਜੀ। ਉਸ ਤੋਂ ਬਾਅਦ ਉੱਪਰ ਚੱਲਦੇ ਹਾਂ ਆਪਾਂ। ਲਿਫਟ ਲੱਗੀ ਹੋਈ ਹੈ, ਪਰ ਲਿਫਟ ਦੇ ਵਿੱਚ ਸਾਡਾ ਇੰਟਰਨੈਟ ਜਿਹੜਾ ਕਨੈਕਸ਼ਨ ਬੰਦ ਹੋ ਜਾਣਾ। ਦੂਜੇ ਪਾਸੇ ਦੂਜਾ ਭਰਾ, ਜਿਹਨੇ ਇਹ ਕਿਹਾ ਜੀ ਮੇਰਾ ਘਰ ਬਾਅਦ ਵਿੱਚ ਤਿਆਰ ਹੋਏਗਾ, ਮੇਰੇ ਰੂਮ ਬਾਅਦ ਵਿੱਚ ਤਿਆਰ ਹੋਣਗੇ, ਇਹਦੇ ਤਿਆਰ ਹੋ ਰਹੇ ਨੇ ਜੀ। ਲੇਕਿਨ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲਾ ਹਾਂ। ਮੈਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਦਰਬਾਰ ਹਾਲ ਤਿਆਰ ਕਰਾਂਗਾ। ਹਾਂ, ਸਾਹ ਚੜ੍ਹ ਗਿਆ। ਇੰਨਾ ਸੋਹਣਾ, ਤੁਸੀਂ ਵੀਡੀਓ ਸ਼ੇਅਰ ਕਰ ਦੇਣੀ ਆ। ਇੰਨਾ ਸੋਹਣਾ ਦਾਸ ਇੱਕ ਹਫ਼ਤਾ ਇੱਕ ਰੁਕਦਾ ਕੇ ਜੀ। ਹਾਂਜੀ, ਧੰਨ ਗੁਰੂ ਰਾਮਦਾਸ ਮਹਾਰਾਜ, ਦਰਸ਼ਨ ਕਰੋਗੇ, ਰੂਹ ਖੁਸ਼ ਹੋ ਜਾਊਗੀ ਜੀ। ਵਾਹਿਗੁਰੂ, ਵਾਹਿਗੁਰੂ, ਸੱਚੇ ਪਾਤਸ਼ਾਹ, ਧੰਨ ਤੇਰਾ ਦਰਬਾਰ। ਕਮੇਟੀਆਂ ਕੀ ਕਰਨਗੀਆਂ? ਇੱਕੋ ਵੀਰ ਨੇ, ਇੱਕੋ ਵੀਰ ਨੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਆ ਕੇ ਗੁਰੂ ਘਰ ਬਣਾਇਆ, ਕੈਲਾਸ਼ ਭਾਈ, ਜਿਹਦਾ ਕਿ ਮੇਰਾ ਗੁਰੂ ਦਾ ਦਰਬਾਰ ਇੰਨਾ ਸੋਹਣਾ ਹੋਣਾ ਚਾਹੀਦਾ ਹੈ, ਲੋਕ ਦੇਖਦੇ ਰਹਿ ਜਾਣ। ਸਵੇਰੇ 2:30 ਵਜੇ, 2:30 ਵਜੇ ਦਰਬਾਰ ਸਾਹਿਬ ਤੇ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ। ਤਿੰਨ ਤਿੰਨ ਗੱਡੀਆਂ ਭੇਜੀਆਂ ਜਾਂਦੀਆਂ ਨੇ, ਤਿੰਨ ਤਿੰਨ ਗੱਡੀਆਂ ਘਰਾਂ ਦੇ ਵਿੱਚੋਂ ਸੰਗਤ ਲੈ ਕੇ ਆਉਣ ਵਾਸਤੇ, ਸੰਗਤ ਨੂੰ ਲੈ ਕੇ ਆਉਣ ਵਾਸਤੇ ਗੱਡੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਸੰਗਤ ਨੂੰ ਛੱਡ ਕੇ ਵਾਪਸ ਆਉਂਦੇ ਨੇ। ਹਰ ਸੰਗਤ ਦੇ ਬੈਠਣ ਵਾਸਤੇ ਕੋਈ ਕੁਰਸੀ ਨਹੀਂ ਲੱਗੀ ਹੋਈ, ਦੇਖੋ ਜੀ ਤੁਸੀਂ, ਕੁਰਸੀ ਨਹੀਂ ਲੱਗੀ ਹੋਈ ਇੱਥੇ ਕੋਈ। ਔਰ ਉਸ ਤੋਂ ਬਾਅਦ ਗੁਟਕਾ ਸਾਹਿਬ ਰੱਖਣ ਵਾਸਤੇ, ਗੁਟਕਾ ਸਾਹਿਬ ਰੱਖਣ ਵਾਸਤੇ ਇਹ ਪੂਰੇ ਪਿਆਰ ਸਹਿਤ ਇਹਦੇ ਅੰਦਰ ਗੁਟਕਾ ਸਾਹਿਬ ਰੱਖੇ ਹੋਏ ਨੇ ਜੀ, ਪੋਥੀਆਂ ਰੱਖੀਆਂ ਹੋਈਆਂ ਨੇ ਗੁਰਬਾਣੀ ਦੀਆਂ। ਇੱਥੇ ਵੱਸ ਨਹੀਂ ਹੈ। ਇੱਕ ਹੋਰ ਚੀਜ਼ ਵਿਖਾਉਣਾ ਜਿਹੜੀ ਗੁਰਦੁਆਰੇ 'ਚ ਹੈ ਹੀ ਨਹੀਂ ਹੈ ਜੀ, ਬਹੁਤ ਲੱਖਾਂ ਗੁਰਦੁਆਰਿਆਂ 'ਚੋਂ ਇੱਕ ਗੁਰਦੁਆਰੇ ਵਿੱਚ ਹੋਏਗੀ ਜੀ, ਉਹ ਆਪ ਜੀ ਨੂੰ ਵਿਖਾਉਂਦੇ ਹਾਂ। ਚੱਲਦੇ ਹਾਂ ਜੀ ਇੱਕ ਹੋਰ ਜਗ੍ਹਾ ਦੇ ਉੱਤੇ। ਤੁਸੀਂ ਸੋਚੋਗੇ, ਹੈਰਾਨ ਰਹਿ ਜਾਓਗੇ। ਔਰ ਇਹ ਵੀਡੀਓ ਦੱਬ ਕੇ ਸ਼ੇਅਰ ਕਰੋ, ਅੱਖਾਂ ਖੁੱਲ੍ਹ ਜਾਣ ਲੋਕਾਂ ਦੀਆਂ, ਅੱਖਾਂ ਖੁੱਲ੍ਹ ਜਾਣ।
ਕਿਸੇ ਤੋਂ 1 ਰੁਪਈਆ ਨਹੀਂ ਲਿਆ ਇਸ ਵੀਰ ਨੇ, ਆਪਣੇ ਫੰਡ ਦੇ ਉੱਤੇ, ਆਪਣੀ ਮਿਹਨਤ ਚੋਂ। ਘਰ ਬਾਅਦ ਚ ਬਣੂਗਾ, ਹਲੇ ਪਹਿਲਾਂ ਗੁਰੂ ਘਰ ਬਣਾ ਦਿੱਤਾ। ਔਰ ਲਿਫਟ ਲੱਗੀ ਹੋਈ ਹੈ ਜੀ। ਸੰਗਤ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਤੇ ਲਿਫਟ ਦੇ ਰਾਹੀਂ ਜਾਂਦੀ ਹੈ, ਲਿਫਟ ਦੇ ਰਾਹੀਂ ਆਉਂਦੀ ਹੈ। ਇੱਕ ਹੋਰ ਸਭ ਤੋਂ ਵੱਡੀ ਸੁਵਿਧਾ, ਉਹ खुला है ऊपर कमरा पोथी वाला, उसको खोलो आके। ਹੁਣ ਤੁਸੀਂ ਦੇਖਿਓ ਜੀ, ਸਭ ਤੋਂ ਵੱਡੀ ਸੁਵਿਧਾ, ਉਹ ਤੁਹਾਨੂੰ ਇਸ ਤੋਂ ਵੀ ਜ਼ਬਰਦਸਤ। ਇਹ ਸੱਚਖੰਡ ਰੂਮ ਹੈ ਜੀ, ਸੁਖਾਸਨ ਕਮਰਾ ਹੈ ਜੀ ਮਹਾਰਾਜ ਦਾ। ਇਹ ਆ ਗਈ ਜਗ੍ਹਾ ਜੀ 5 ਸਟਾਰ ਵਰਗੀ। ਇਸ ਜਗ੍ਹਾ ਤੇ ਆ ਕੇ ਸੰਗਤ ਮੈਡੀਟੇਸ਼ਨ ਕਰਦੀ ਹੈ, ਇਸ ਜਗ੍ਹਾ ਤੇ ਆ ਕੇ। ਇੱਧਰ ਦੇਖੋ ਤੁਸੀਂ, ਪਿੱਛੋਂ ਕਿੰਨੀ ਸੋਹਣੀ ਹਵਾ ਆਉਂਦੀ ਹੈ, ਕਿੰਨੀ ਸੋਹਣੀ ਹਵਾ ਆਉਂਦੀ ਹੈ। ਤੇ ਇਹ ਜੀ ਇੱਥੇ ਬੈਠ ਕੇ ਅੰਮ੍ਰਿਤ ਵੇਲੇ 4 ਵਜੇ, 5 ਵਜੇ ਕਿਸੇ ਨੇ ਪਾਠ ਕਰਨਾ, ਉਹ ਵਾਹਿਗੁਰੂ ਦਾ ਨਾਮ ਜਪਣਾ। ਪਾਰਕ ਦੇ ਵਿੱਚ ਚੌਥੀ ਮੰਜ਼ਲ ਤੇ ਆ ਕੇ ਪਾਰਕ ਬਣੀ ਹੈ। ਇੱਕ ਹੋਰ ਵੱਡੀ ਸਹੂਲਤ, ਮੈਂ ਕਿਉਂ 5 ਸਟਾਰ ਰੈਂਕ ਕਹਿ ਰਿਹਾ ਤੁਹਾਨੂੰ। ਆ ਗਏ ਜੀ ਆਪਾਂ ਇਸ ਕਮਰੇ 'ਚ। ਵਾਹਿਗੁਰੂ। ਹੁਣ ਜੇ ਕਿਸੇ ਦਾ ਮਨ ਕਰਦਾ ਹੈ, ਇੱਥੇ ਹਨੇਰਾ ਕਰ ਦਿੱਤਾ ਜਾਂਦਾ ਜੀ। ਹਨੇਰਾ ਕਰਨ ਤੋਂ ਬਾਅਦ ਲਾਈਟਿੰਗ ਜਗਾਈ ਜਾਂਦੀ ਹੈ, ਇਹਦੇ ਅੰਦਰ ਲਾਈਟ ਜਗਦੀ ਹੈ।